ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਆਸਦੀਪ ਸਿੰਘ ਸਲੇਮ। ਅਸੀਂ ਖੜੇ ਹਾਂ ਜੀਰਾ, ਜਿੱਥੇ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਵੱਲੋਂ ਇਸ ਥੈਰੇਪੀ ਕੇਂਦਰ ਦਾ ਉਦਘਾਟਨ ਕੀਤਾ ਜਾ ਰਿਹਾ। ਇਸ ਵਕਤ ਸਾਡੇ ਨਾਲ ਡਾਕਟਰ ਐਸ ਪੀ ਸਿੰਘ ਓਬਰਾਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ ਹੈਲਥ ਨੂੰ ਲੈ ਕੇ, ਜਾਂ ਅਸੀਂ ਜਿਹੜੀਆਂ ਮੈਡੀਕਲ ਫੈਸਿਲਿਟੀਆਂ ਦੇ ਰਹੇ ਹਾਂ, ਉਹਦੇ ਤਹਿਤ ਹੀ ਇਸ ਜਗ੍ਹਾ ਵਿੱਚ ਜੀਰਾ ਦੇ ਵਿੱਚ ਜਨਵਰੀ ਵਿੱਚ ਇੱਕ ਲੈਬ ਖੋਲ੍ਹੀ ਗਈ ਸੀ। ਸਾਡੀ ਹੁਣ ਤੱਕ ਤਕਰੀਬਨ ਇੱਕ ਸੌ ਤੇ ਬੱਤੀ ਲੈਬ ਜਿਹੜੀਆਂ ਨੇ ਉਹ ਖੁੱਲ੍ਹ ਚੁੱਕੀਆਂ ਨੇ ਔਰ ਗਿਆਰਾਂ ਸਟੇਟਾਂ ਦੇ ਵਿੱਚ ਇਹ ਖੋਲ੍ਹਦੇ ਦਿੱਤੀਆਂ ਗਈਆਂ ਨੇ। ਤੇ ਉਦੋਂ ਜਿਹੜੀ ਜਗ੍ਹਾ ਸਾਨੂੰ ਦਿੱਤੀ ਸੀ, ਉਹ ਜੁਨੇਜਾ ਸਾਹਿਬ ਸਾਡੇ ਨਾਲ ਖੜੇ ਨੇ। ਸੋ ਇਹਨਾਂ ਦਾ ਬੇਟਾ ਜੋ ਕਿ ਬਠਿੰਡਾ ਦੇ ਗਏ ਨੇ ਸਰਦਾਰ, ਸੋ ਉਸ ਲਾਟ ਵਿੱਚ ਇਹਨਾਂ ਨੇ ਸ਼ੌਪ ਦਿੱਤੀ ਸੀ ਔਰ ਨਾਲ ਦੀ ਨਾਲ ਇਹ ਵੀ ਕਿਹਾ ਸੀ ਕਿ ਸਾਡੇ ਕੋਲ ਹੋਰ ਵੀ ਸ਼ੌਪਸ ਹੈਗੀਆਂ, ਜੇ ਅਗਰ ਅਸੀਂ ਹੋਰ ਫੈਸਿਲਿਟੀ ਦੇਣੀਆਂ ਚਾਹਾਂਗੇ, ਅਸੀਂ ਉਹ ਵੀ ਦੁਕਾਨਾਂ ਦੇਣ ਨੂੰ ਤਿਆਰ ਹਾਂ। ਅੱਜ ਇਹਨਾਂ ਨੇ ਫਿਰ ਤਿੰਨ ਦੁਕਾਨਾਂ ਹੋਰ ਦਿੱਤੀਆਂ, ਜਿੱਥੇ ਟਰਸਟ ਵੱਲੋਂ ਅੱਜ ਫਿਜ਼ੀਓਥੈਰੇਪੀ ਸੈਂਟਰ ਜਿਹੜਾ ਇਹ ਅੱਜ ਖੋਲ੍ਹਿਆ ਗਿਆ ਔਰ ਨਾਲ ਦੀ ਨਾਲ ਅੱਗੇ ਹੋਰ ਜਗ੍ਹਾ ਲਈ ਇਹਨਾਂ ਨੇ। ਸੋ ਅਗਲੀ ਜਿਹੜੀ ਸਾਡੀਆਂ ਆਉਣ ਵਾਲੀਆਂ ਟਾਈਮ ਦੇ ਵਿੱਚ ਉੱਥੇ ਵੀ ਜਗ੍ਹਾ ਸਾਨੂੰ ਦੇਣਗੇ ਤਾਂ ਉੱਥੇ ਟਰਸਟ ਵੱਲੋਂ ਫੈਸਲਾ ਕੀਤਾ ਗਿਆ ਕਿ ਉਹ ਅੱਗੇ ਫੁੱਲ ਫਲੈਜ ਖੋਲ੍ਹਿਆ ਜਾਏਗਾ। ਇਸ ਤਰੀਕੇ ਨਾਲ ਇਹ ਤਿੰਨ ਸ਼ੌਪਾਂ ਜਿਹੜੀਆਂ ਇੱਥੇ ਹੋ ਗਈਆਂ ਨੇ ਤੇ।
ਗੱਲ ਇਹ ਆ ਕਿ ਸਭ ਤੋਂ ਪਹਿਲਾਂ ਓਬਰਾਏ ਸਾਹਿਬ ਦਾ ਮੈਂ ਜੀ ਆਇਆਂ ਕਹਿਣਾ ਤੇ ਧੰਨਵਾਦ ਕਰਦਾ, ਕਿਉਂਕਿ ਓਬਰਾਏ ਸਾਹਿਬ ਇੱਕ ਇਹੋ ਜਿਹੇ ਇਨਸਾਨ ਨੇ ਕਿ ਜਿਨ੍ਹਾਂ ਨੇ ਹਮੇਸ਼ਾ ਹੀ ਲੋਕ ਭਲਾਈ ਦੇ ਕੰਮ ਕੀਤੇ। ਔਰ ਅੱਜ ਕੋਟਨ ਕੋਟ ਧੰਨਵਾਦ ਕਰਦਾ ਜੀਰਾ ਸ਼ਹਿਰ ਨਿਵਾਸੀਆਂ ਵੱਲੋਂ ਕਿ ਜਿਨ੍ਹਾਂ ਨੇ ਫਿਜ਼ੀਓਥੈਰੇਪੀ ਸੈਂਟਰ ਜਿਹੜਾ ਇਹ ਸਾਡੇ ਜੀਰੇ ਦੇ ਵਿੱਚ ਸਰਬੱਤ ਦਾ ਭਲਾ ਟਰਸਟ ਵੱਲੋਂ ਜਿਹੜਾ ਦਿੱਤਾ ਗਿਆ, ਔਰ ਉਹਨਾਂ ਦੀ ਸਮੁੱਚੀ ਟੀਮ, ਅਮਰਜੀਤ ਕੌਰ ਛਾਬੜਾ ਮੈਡਮ ਜੋ ਪ੍ਰਧਾਨ ਨੇ ਜ਼ਿਲ੍ਹਾ ਫਿਰੋਜ਼ਪੁਰ ਤੋਂ, ਔਰ ਉਹਨਾਂ ਦੇ ਨਾਲ ਇਹ ਵੀ ਵਾਅਦਾ ਕੀਤਾ ਹੈ ਕਿ ਚਾਹੇ ਕੋਈ ਕੰਪਿਊਟਰ ਸੈਂਟਰ ਆ, ਚਾਹੇ ਕੋਈ ਸਿਲਾਈ ਸੈਂਟਰ ਆ, ਚਾਹੇ ਤੁਸੀਂ ਡਾਇਲਸਿਸ ਯੂਨਿਟ ਲੈਣਾ ਚਾਹੁੰਦੇ ਆ ਤੇ ਉਹ ਵੀ ਦੇਣ ਨੂੰ ਤਿਆਰ ਆ। ਔਰ ਮੈਂ ਗੱਲ ਕਹਿਣਾ ਕਿ ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਪਰ ਜੇ ਇਹੋ ਜਿਹੇ ਜਿਹੜੇ ਮੈਂ ਕਹਿੰਦਾ ਮਹਾਨ ਲੋਕ ਜਿਹੜੇ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ, ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਓਬਰਾਏ ਸਾਹਿਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਪਰਮਾਤਮਾ ਇਹਨਾਂ ਦੀ ਲੰਮੀ।
ਮੈਂ ਜੰਗ ਸਿੰਘ ਗਿੱਲ, ਚੇਅਰਮੈਨ ਪਲਾਨਿੰਗ ਬੋਰਡ ਫਿਰੋਜ਼ਪੁਰ। ਅੱਜ ਅਸੀਂ ਇੱਥੇ ਆਏ ਸੀ ਸਰਬੱਤ ਦਾ ਭਲਾ ਚੈਰੀਟੇਬਲ ਵੱਲੋਂ ਇੱਕ ਸਰਦਾਰ ਐਸ ਪੀ ਓਬਰਾਏ ਜੀ ਰਾਏ, ਜਿਹੜੇ ਕਿ ਬਹੁਤ ਹੀ ਸਮਾਜ ਸੇਵੀ ਨੇ, ਵਰਲਡ ਦੇ ਮੰਨੇ ਹੋਏ, ਉਹਨਾਂ ਨੇ ਅੱਜ ਇੱਕ ਸੰਨੀ ਫਿਜ਼ੀਓਥੈਰੇਪੀ, ਸੰਨੀ ਓਬਰਾਏ ਥੈਰੇਪੀ ਖੋਲ੍ਹਿਆ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜੀਰਾ ਨੂੰ ਇੱਕ ਬਹੁਤ ਵਧੀਆ ਜਿਹੜਾ ਅ, ਜਿਹੜੇ ਟੈਸਟ ਆ, ਇਹ ਫ੍ਰੀ 'ਚ ਹੋਇਆ ਕਰਨਗੇ। ਔਰ ਅੱਜ ਜੋ ਜੀਰਾ ਸ਼ਹਿਰ ਨੂੰ ਸਾਡੇ ਓਬਰਾਏ ਜੀ ਜਿਹੜੇ ਕਿ ਅੱਜ ਨੀਂਹ ਪੱਥਰ ਰੱਖ ਕੇ ਗਏ ਆ, ਅੱਜ ਮੂਰਤ ਕਰਕੇ ਗਏ ਆ। ਬਹੁਤ ਵਧੀਆ ਇਹ ਗੱਲ ਹੈ। ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਫਿਰ ਮੈਂ ਐਸ ਪੀ ਓਬਰਾਏ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੰਮ, ਕਿਉਂਕਿ ਉਹਨਾਂ ਨੇ ਉਹ ਇੱਕ ਦੁਨੀਆ ਦੇ ਮੰਨੇ ਹੋਏ ਸਮਾਜ ਸੇਵੀ ਹੈ। ਇਸ ਕਰਕੇ ਮੈਂ ਦੁਬਾਰਾ ਦੁਬਾਰਾ ਫਿਰ ਜਿਹੜੀ ਟੀਮ ਆ ਓਬਰਾਏ ਦੀ ਇੱਥੇ ਕੰਮ ਕਰੀ, ਅਮਰਜੀਤ ਕੌਰ ਪ੍ਰਧਾਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਦਾਸ ਜੀ ਨੂੰ ਸੱਦਿਆ ਤੇ ਉਹਨਾਂ ਦੇ ਦਰਸ਼ਨ।
ਇਹ ਹੜ੍ਹ ਆਏ ਸੀਗੇ, ਉਸ ਟਾਈਮ ਓਬਰਾਏ ਸਾਹਿਬ ਨੇ ਚਾਲੀ ਕਮਰੇ ਬਣਾ ਕੇ ਜਿਹੜੇ ਕਿ ਗਰੀਬ ਜਿਨ੍ਹਾਂ ਦੇ ਕੋਠੇ ਢਹਿ ਗਏ ਸੀਗੇ, ਉਹਨਾਂ ਨੂੰ ਚਾਲੀ ਕਮਰੇ ਬਣਾ ਕੇ ਦਿੱਤੇ ਆ। ਇਹਨਾਂ ਦੀ ਜਿਹੜਾ ਟੀਮ ਹੈ ਇੱਥੋਂ ਦੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੋਂ ਦੇ ਇਹਨਾਂ ਦੇ ਪ੍ਰਧਾਨ ਜਾਂ ਇਹਨਾਂ ਚੈਰੀਟੇਬਲ ਜਿਹੜਾ ਇੱਥੋਂ ਦਾ ਸਰਕਲ ਆ ਸਾਰਾ। ਇਸੇ ਤਰ੍ਹਾਂ ਪ੍ਰਮਾਤਮਾ ਕਿਰਪਾ ਬਣਾਈ ਰੱਖੇ, ਲੋਕਾਂ ਦੀ ਸੇਵਾ ਕਰਦੇ ਰਹਿਣ, ਇਲਾਕੇ ਦੀਆਂ ਜੋ ਵੀ ਮੁਸ਼ਕਲਾਂ ਨੂੰ ਇਹ ਹੱਲ ਕਰਦੇ ਰਹਿਣ। ਮੈਂ ਉਸ ਪ੍ਰਮਾਤਮਾ ਅੱਗੇ ਇਹੀ ਹੱਥ ਜੋੜਦਾ ਵਾਂ। ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਨੇ ਇਹ ਦਿੱਤਾ ਵਾ, ਦੁਕਾਨਾਂ ਦਿੱਤੀਆਂ ਵਾ, ਇਹ ਜੁਨੇਜਾ ਪਰਿਵਾਰ ਆ ਸਾਡਾ ਜੀਰੇ ਦਾ, ਉਹਨਾਂ ਦੇ ਇੱਕੋ ਬੇਟੇ ਸੀਗੇ ਇਸ਼ਾਨ ਜੁਨੇਜਾ ਜੀ।
ਇਸ਼ਾਨ।
ਉਹਨਾਂ ਦੀ ਯਾਦ ਵਿੱਚ ਪਿੱਛੇ ਜੇ ਚਲੋ ਮਾਲਕ ਦੀ ਮੌਜ ਆ, ਉਹ ਚਲੇ ਗਏ ਇਸ ਦੁਨੀਆ ਤੋਂ, ਉਹਨਾਂ ਦੀ ਯਾਦ ਵਿੱਚ ਇਹਨਾਂ ਨੇ ਬਹੁਤ ਸਾਰੇ ਕੈਂਪ ਵੀ ਲਗਵਾਏ, ਖੂਨ।